ਭਾਜੀ, ਕਿਵੇਂ ਵਾਪਰੀ ਇਹ ਘਟਨਾ, ਜਿਹੜਾ ਇਹ ਹਾਦਸਾ ਹੋਇਆ?
ਵੀਰ ਜੀ, ਸਵੇਰੇ ਪੌਣੇ ਕੁ ਅੱਠ ਵਜੇ ਦਾ ਲਗਭਗ ਟਾਈਮ ਸੀਗਾ। ਸਕੂਲ ਤੋਂ ਰਿੰਕੂ ਵਰਿੰਦਰ ਜਿਹੜਾ ਹੈ, ਬੱਚੇ ਛੱਡ ਕੇ ਜਾ ਰਿਹਾ ਸੀ ਆਪਣੀ ਬਿਲਕੁਲ ਸਹੀ ਸਾਈਡ ਤੇ, ਦੂਸਰੀ ਸਾਈਡ ਤੇ ਅ, ਗੁਰੂ ਹਰਸਹਾਏ ਵਾਲੇ ਪਾਸਿਓਂ ਇਧਰੋਂ ਇੱਕ ਆਲਟੋ ਗੱਡੀ ਬੜੀ ਜ਼ਿਆਦਾ ਸਪੀਡ ਦੇ ਵਿੱਚ ਆਈ ਹੈ ਜੀ ਤੇ ਡਿਵਾਈਡਰ ਟੱਪ ਕੇ ਤੇ ਗੱਡੀ ਛੋਟੇ ਹਾਥੀ ਦੇ ਵਿੱਚ ਵੱਜੀ ਹੈ ਤੇ ਜਿਹਦੇ ਮੌਕੇ ਤੇ ਜਿਹੜੀ ਹੈ ਰਿੰਕੂ ਦੀ ਡੈਥ ਹੋ ਗਈ ਹੈ ਜੀ।
ਕਿਹੜੇ ਸਕੂਲ ਕਰ- ਕਰਦਾ ਸੀ ਜੀ ਕੰਮ?
ਸਕੂਲ ਤਾਂ ਸਰ ਲਿਟਲ ਫਲਾਵਰ ਹੈ ਸਕੂਲ, ਪਰ ਕਹਿਣ ਦਾ ਮਤਲਬ ਹੈ ਸਰ, ਉਹ ਬਿਲਕੁਲ ਆਪਣੀ ਸਾਈਡ ਤੇ ਜਾ ਰਿਹਾ ਸੀ, ਇਧਰੋਂ ਬੜੀ ਜ਼ਿਆਦਾ ਫਾਸਟ ਗੱਡੀ ਆ ਰਹੀ ਸੀ। ਤੁਹਾਨੂੰ ਬੜੀ ਜਲਦੀ ਇਹ ਵੀਡੀਓ ਦੇ ਦਿੱਤੀ ਜਾਏਗੀ ਕਿ ਵੀਡੀਓ ਕਢਾਈ ਹੈ, ਬੜੀ ਜਲਦੀ ਵੀਡੀਓ ਤੁਹਾਨੂੰ ਦੇ ਦਿੱਤੀ ਜਾਏਗੀ, ਉਹਦੇ ਸਭ ਪਤਾ ਲੱਗ ਜਾਏਗਾ ਵੀ ਕਿਸ ਦੀ ਗਲਤੀ ਹੈ ਜੀ।
ਭਾਜੀ, ਕਿਵੇਂ ਵਾਪਰੀ ਇਹ ਘਟਨਾ, ਜਿਹੜਾ ਇਹ ਹਾਦਸਾ ਹੋਇਆ?
ਵੀਰ ਜੀ, ਸਵੇਰੇ ਪੌਣੇ ਕੁ ਅੱਠ ਵਜੇ ਦਾ ਲਗਭਗ ਟਾਈਮ ਸੀਗਾ। ਸਕੂਲ ਤੋਂ ਰਿੰਕੂ ਵਰਿੰਦਰ ਜਿਹੜਾ ਹੈ, ਬੱਚੇ ਛੱਡ ਕੇ ਜਾ ਰਿਹਾ ਸੀ ਆਪਣੀ ਬਿਲਕੁਲ ਸਹੀ ਸਾਈਡ ਤੇ, ਦੂਸਰੀ ਸਾਈਡ ਤੇ ਅ, ਗੁਰੂ ਹਰਸਹਾਏ ਵਾਲੇ ਪਾਸਿਓਂ ਇਧਰੋਂ ਇੱਕ ਆਲਟੋ ਗੱਡੀ ਬੜੀ ਜ਼ਿਆਦਾ ਸਪੀਡ ਦੇ ਵਿੱਚ ਆਈ ਹੈ ਜੀ ਤੇ ਡਿਵਾਈਡਰ ਟੱਪ ਕੇ ਤੇ ਗੱਡੀ ਛੋਟੇ ਹਾਥੀ ਦੇ ਵਿੱਚ ਵੱਜੀ ਹੈ ਤੇ ਜਿਹਦੇ ਮੌਕੇ ਤੇ ਜਿਹੜੀ ਹੈ ਰਿੰਕੂ ਦੀ ਡੈਥ ਹੋ ਗਈ ਹੈ ਜੀ।
ਕਿਹੜੇ ਸਕੂਲ ਕਰ- ਕਰਦਾ ਸੀ ਜੀ ਕੰਮ?
ਸਕੂਲ ਤਾਂ ਸਰ ਲਿਟਲ ਫਲਾਵਰ ਹੈ ਸਕੂਲ, ਪਰ ਕਹਿਣ ਦਾ ਮਤਲਬ ਹੈ ਸਰ, ਉਹ ਬਿਲਕੁਲ ਆਪਣੀ ਸਾਈਡ ਤੇ ਜਾ ਰਿਹਾ ਸੀ, ਇਧਰੋਂ ਬੜੀ ਜ਼ਿਆਦਾ ਫਾਸਟ ਗੱਡੀ ਆ ਰਹੀ ਸੀ। ਤੁਹਾਨੂੰ ਬੜੀ ਜਲਦੀ ਇਹ ਵੀਡੀਓ ਦੇ ਦਿੱਤੀ ਜਾਏਗੀ ਕਿ ਵੀਡੀਓ ਕਢਾਈ ਹੈ, ਬੜੀ ਜਲਦੀ ਵੀਡੀਓ ਤੁਹਾਨੂੰ ਦੇ ਦਿੱਤੀ ਜਾਏਗੀ, ਉਹਦੇ ਸਭ ਪਤਾ ਲੱਗ ਜਾਏਗਾ ਵੀ ਕਿਸ ਦੀ ਗਲਤੀ ਹੈ ਜੀ।
ਭਾਜੀ, ਕਿਵੇਂ ਵਾਪਰੀ ਇਹ ਘਟਨਾ, ਜਿਹੜਾ ਇਹ ਹਾਦਸਾ ਹੋਇਆ?
ਵੀਰ ਜੀ, ਸਵੇਰੇ ਪੌਣੇ ਕੁ ਅੱਠ ਵਜੇ ਦਾ ਲਗਭਗ ਟਾਈਮ ਸੀਗਾ। ਸਕੂਲ ਤੋਂ ਰਿੰਕੂ ਵਰਿੰਦਰ ਜਿਹੜਾ ਹੈ, ਬੱਚੇ ਛੱਡ ਕੇ ਜਾ ਰਿਹਾ ਸੀ ਆਪਣੀ ਬਿਲਕੁਲ ਸਹੀ ਸਾਈਡ ਤੇ, ਦੂਸਰੀ ਸਾਈਡ ਤੇ ਅ, ਗੁਰੂ ਹਰਸਹਾਏ ਵਾਲੇ ਪਾਸਿਓਂ ਇਧਰੋਂ ਇੱਕ ਆਲਟੋ ਗੱਡੀ ਬੜੀ ਜ਼ਿਆਦਾ ਸਪੀਡ ਦੇ ਵਿੱਚ ਆਈ ਹੈ ਜੀ ਤੇ ਡਿਵਾਈਡਰ ਟੱਪ ਕੇ ਤੇ ਗੱਡੀ ਛੋਟੇ ਹਾਥੀ ਦੇ ਵਿੱਚ ਵੱਜੀ ਹੈ ਤੇ ਜਿਹਦੇ ਮੌਕੇ ਤੇ ਜਿਹੜੀ ਹੈ ਰਿੰਕੂ ਦੀ ਡੈਥ ਹੋ ਗਈ ਹੈ ਜੀ।
ਕਿਹੜੇ ਸਕੂਲ ਕਰ- ਕਰਦਾ ਸੀ ਜੀ ਕੰਮ?
ਸਕੂਲ ਤਾਂ ਸਰ ਲਿਟਲ ਫਲਾਵਰ ਹੈ ਸਕੂਲ, ਪਰ ਕਹਿਣ ਦਾ ਮਤਲਬ ਹੈ ਸਰ, ਉਹ ਬਿਲਕੁਲ ਆਪਣੀ ਸਾਈਡ ਤੇ ਜਾ ਰਿਹਾ ਸੀ, ਇਧਰੋਂ ਬੜੀ ਜ਼ਿਆਦਾ ਫਾਸਟ ਗੱਡੀ ਆ ਰਹੀ ਸੀ। ਤੁਹਾਨੂੰ ਬੜੀ ਜਲਦੀ ਇਹ ਵੀਡੀਓ ਦੇ ਦਿੱਤੀ ਜਾਏਗੀ ਕਿ ਵੀਡੀਓ ਕਢਾਈ ਹੈ, ਬੜੀ ਜਲਦੀ ਵੀਡੀਓ ਤੁਹਾਨੂੰ ਦੇ ਦਿੱਤੀ ਜਾਏਗੀ, ਉਹਦੇ ਸਭ ਪਤਾ ਲੱਗ ਜਾਏਗਾ ਵੀ ਕਿਸ ਦੀ ਗਲਤੀ ਹੈ ਜੀ।